प्रदेश में आम आदमी पार्टी की सरकार बनने के बाद लगातार खनन पर रोक लगी हुई है लेकिन इसके बावजूद भी कुछ लोग अपने निजी फायदे के लिए इस अवैध खनन को अंजाम दे रहे हैं जिस पर पुलिस द्वारा शिकंजा कसा जा रहा है बीती रात की अगर बात करें तो पुलिस ने जिला पठानकोट में अलग अलग जगहों पर छापेमारी कर अवैध खनन कर रहे छह वाहनों समेत आठ लोगों को गिरफ्तार किया इनमें चार टिप्पर एक जेसीबी मशीन और एक ट्रैक्टर ट्रॉली शामिल है जब एस पठानकोट से बात की तो उन्होंने कहा कि कल रात मामून पुलिस स्टेशन की सीमा के भीतर चक्की दरिया में छापेमारी के दौरान दो टिप्पर और एक जेसीबी मशीन सहित छह लोगों को अवैध खनन करते हुए पकड़ा गया और पुलिस द्वारा सीमा में नाका लगाया गया था सदर थाने की पुलिस ने बताया कि ट्रकों में खनन सामग्री भरी हुई थी और जब उन्हें रोका गया तो उनके पास कागजात नहीं मिले और दोनों टिपरों पर एक ही नंबर था जिसके चलते उनके खिलाफ भी कार्रवाई की जा रही है पुलिस ने कल ਗੈਰਕਾਨੂੰਨੀ ਮਾਈਨਿੰਗ ਦੇ ਖਿਲਾਫ ਜਿਹੜੇ ਹੈਗੇ ਆ ਦੋ ਵੱਡੇ ਆਪਰੇਸ਼ਨਸ ਕੀਤੇ ਆ ਪਹਿਲਾ ਆਪਰੇਸ਼ਨ ਅੱਧੀ ਰਾਤ ਦੇ ਕਰੀਬ ਜਿਹੜਾ ਹੈਗਾ ਮਾਮੂ ਨੂੰ ਪੁਲਿਸ ਸਟੇਸ਼ਨ ਦੀ ਹਦੂਦ ਦੇ ਅੰਦਰ ਜਿੱਥੋਂ ਚੱਕੀ ਰਿਵਰ ਵਗ ਰਿਹਾ ਉਸ ਦੇ ਵਿੱਚ ਕੀਤਾ ਗਿਆ ਚੱਕੀ ਰਿਵਰ ਦੇ ਵਿੱਚ ਜਿਹੜਾ ਪਾਸਾ ਹਿਮਾਚਲ ਵਾਲੇ ਪਾਸੇ ਆ ਇੱਕ ਬੈਂਕ ਉਹਦਾ ਚੱਕੀ ਰਿਵਰ ਦਾ ਪੰਜਾਬ ਵਾਲੇ ਪਾਸੇ ਆ ਇੱਕ ਬੈਂਕ ਹੈ ਹਿਮਾਚਲ ਵਾਲੇ ਪਾਸੇ ਪਰ ਉਹਦਾ ਕੁਝ ਹਿੱਸਾ ਜਿਹੜਾ ਹੈਗਾ ਆ ਉਹ ਪੰਜਾਬ ਦੀ ਜੂਰਿਸਡਿਕਸ਼ਨ ਪੈਂਦੀ ਆ ਹਾਲਾਂਕਿ ਉਹ ਪੂਰੇ ਦਾ ਪੂਰਾ ਪਿਛਲਾ ਪਾਸਾ ਜਿਹੜਾ ਹਿਮਾਚਲ ਨਾਲ ਲੱਗਦਾ ਉੱਥੇ ਕੁਝ ਵਿਅਕਤੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਗੈਰਕਾਨੂੰਨੀ ਮਾਈਨਿੰਗ ਬੜੀ ਵੱਡੇ ਪੱਧਰ ਤੇ ਕਰ ਰਹੇ ਸੀਗੇ ਇਸ ਸਬੰਧੀ ਸਾਨੂੰ ਸੂਚਨਾ ਪ੍ਰਾਪਤ ਹੋਣ ਤੇ ਉੱਥੇ ਰਾਤ ਨੂੰ ਆਪਰੇਟ ਕੀਤਾ ਗਿਆ ਇਸ ਰੇਡ ਦੇ ਦੌਰਾਨ ਉੱਥੋਂ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ 6 ਵਿਅਕਤੀਆਂ ਨੂੰ ਜਿਹੜੇ ਕਿ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਆ ਉਹਨਾਂ ਨੂੰ ਸਮੇਤ ਮਸ਼ੀਨਰੀ ਇਲੈਗਲ ਮਾਈਨਿੰਗ ਕਰਦਿਆਂ ਫੜਿਆ ਉਨਾ ਪਾਸੋਂ ਇੱਕ ਹੈਵੀ ਡਿਊਟੀ ਜੀਸੀਬੀ ਮਸ਼ੀਨ ਦੋ ਹੈਵੀ ਡਿਊਟੀ ਟਿਪਰਸ ਲੋਡਡ ਵਿਦ ਦਾ ਰੌ ਮਟੀਰੀਅਲ ਜਿਹੜੀ ਕਿ ਉਹਨਾਂ ਨੇ ਮਾਈਨਿੰਗ ਕਰਕੇ ਉੱਥੋਂ ਲੋਡ ਕੀਤੇ ਹੋਏ ਸੀ ਇੱਕ ਟਰੈਕਟਰ ਟਰਾਲੀ ਇਹਨਾਂ ਨੂੰ ਬਰਾਮਦ ਕੀਤੀ ਗਈ ਆ ਔਰ ਇੱਥੇ ਦੱਸਣਯੋਗ ਆ ਕਿ ਇਸ ਪਿੱਛੇ ਜਿਹੜਾ ਇੱਕ ਆ ਪਾਰਟਿਕੂਲਰ ਇੱਕ ਕਹਿ ਸਕਦੇ ਆ ਕਿ ਇਹਦਾ ਸਰਗਨਾ ਕੁਝ ਹੋ ਕੋਈ ਹੋਰ ਆ ਜਿਹੜਾ ਕਿ ਇਸ ਗੈਰਕਾਨੂੰਨੀ ਮਾਈਨਿੰਗ ਕਰਾ ਰਿਹਾ ਉਹ ਵੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਉਹ ਅਸੀਂ ਨਿਸ਼ਾਨਦੇਹੀ ਉਹਨਾਂ ਉਸ ਸਰਗਨਾ ਦੀ ਕਰ ਲਈ ਆ ਔਰ ਜਲਦ ਹੀ ਉਸ ਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ ਚੱਕੀ ਦਰਿਆ ਜਿਹੜਾ ਹੈ ਇਹ ਹਿਮਾਚਲ ਤੇ ਪੰਜਾਬ ਬਾਰਡਰ ਉੱਤੇ ਵਗ ਰਿਹਾ ਔਰ ਇੱਥੇ ਜਿਹੜੀ ਆ ਗੈਰਕਾਨੂੰਨੀ ਮਾਈਨਿੰਗ ਆ ਲੋਕ ਇਸ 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 ਤਰ੍ਹਾਂ ਕਰਦੇ ਆ ਕਿ ਬਿਲਕੁਲ ਬਾਰਡਰ ਤੇ ਹੁੰਦੀ ਆ ਤਾਂ ਕਿ ਇਹ ਨਾ ਪਤਾ ਲੱਗ ਸਕੇ ਕਿ ਇਹ ਜਿਹੜੀ ਮਾਈਨਿੰਗ ਆ ਹਿਮਾਚਲ ਚ ਹੋ ਰਹੀ ਆ ਜਾਂ ਪੰਜਾਬ ਚ ਹੋ ਰਹੀ ਆ ਸੋ ਇਸ ਪੁਆਇੰਟ ਦੀ ਨਿਸ਼ਾਨਦੇਹੀ ਬੜੀ ਬਰੀਕੀ ਨਾਲ ਪੁਲਿਸ ਨੇ ਕੀਤੀ ਸੀਗੀ ਔਰ ਮੌਕੇ ਤੇ ਹੀ ਉਹਨਾਂ ਨੂੰ ਵਿਅਕਤੀਆਂ ਨੂੰ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰਦੇ ਆ ਉੱਥੇ ਦਗੋਚਿਆ ਗਿਆ ਔਰ ਮਾਈਨਿੰਗ ਜਿਹੜਾ ਏਰੀਆ ਦੇਖਿਆ ਗਿਆ ਮਾਈਨੂ ਭਾਗ ਉਹ ਬਹੁਤ ਵੱਡੇ ਏਰੀਆ ਦੇ ਵਿੱਚ ਮਾਈਨਿੰਗ ਜਿਹੜੀ ਕੀਤੀ ਗਈ ਆ ਉਸ ਦੀ ਵੀ ਨਿਸ਼ਾਨਦੇਹੀ ਕਰਕੇ ਅੱਜ ਉੱਥੇ ਟੀਮਾਂ ਗਈਆਂ ਹੋਈਆਂ ਨੇ ਉਦੀ ਪ੍ਰੋਪਰ ਮੈਜ਼ਰਮੈਂਟ ਕੀਤੀ ਜਾ ਰਹੀ ਆ ਕਿੰਨਾ ਲਾਸ ਹੋਇਆ ਉਹਦਾ ਸਾਰਾ ਜਿਹੜਾ ਹੈਗਾ ਜਾਇਜ਼ਾ ਲਿਆ ਜਾ ਰਿਹਾ ਇਸੇ ਤਰੀਕੇ ਦੇ ਨਾਲ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰੀਆਂ ਸਨ ਕਿ ਜਿਹੜੀ ਗੈਰਕਾਨੂੰਨੀ ਮਾਈਨਿੰਗ ਕਰਨ ਵਾਲੇ ਹੈਗੇ ਵਿਅਕਤੀ ਉਹ ਆਪਣੇ ਟਰੱਕਾਂ ਦੇ ਉੱਪਰ ਜਿਹੜੇ ਹੈਗੇ ਨੰਬਰ ਪਲੇਟ ਜਿਹੜੇ ਹੈਗੇ ਆ ਮਤਲਬ ਮਲਟੀਪਲ ਟਰੱਕਸ ਹੈਗੇ ਉਹਨਾਂ ਕੋਲ ਉਹਨਾਂ ਉੱਤੇ ਇੱਕ ਤਰ੍ਹਾਂ ਦੀ ਹੀ ਨੰਬਰ ਪਲੇਟ ਲਾ ਕੇ ਰਾਤ ਨੂੰ ਉਹ ਚਲਾਉਂਦੇ ਆ ਤਾਜੋ ਕਿ ਸਰਕਾਰ ਨੂੰ ਰੈਵਨਿਊ ਜਿਹੜਾ ਹੈਗਾ ਲਾਸ ਦਿੱਤਾ ਜਾ ਸਕੇ ਕਿਉਂਕਿ ਹਰੇਕ ਜਗ੍ਹਾ ਤੇ ਜਿਹੜੇ ਹੈਗੇ ਆ ਇਹ ਜਿਹੜੀ ਪ੍ਰੋਸੈਸਡ ਮਟੀਰੀਅਲ ਆ ਮਾਈਨਿੰਗ ਦਾ ਉਹਦੇ ਤੇ ਸਰਕਾਰ ਨੂੰ ਜੀਐਸਟੀ ਜਾਂਦਾ ਜਿਸ ਨਾਲ ਸਾਨੂੰ ਸਰਕਾਰ ਨੂੰ ਰੈਵਨਿਊ ਮਿਲਦਾ ਔਰ ਇਹ ਵਿਅਕਤੀ ਇੱਕੋ ਤਰ੍ਹਾਂ ਦੇ ਨੰਬਰ ਲਾ ਕੇ ਜਿਹੜੇ ਹੈਗੇ ਆ ਇੱਕ ਬਿਲ ਦੇ ਉੱਪਰ ਹੀ ਟਰੱਕ ਕੱਢਦੇ ਸੀਗੇ ਉਹ ਰਾਤ ਦੋਨੋਂ ਟਰੱਕਾਂ ਨੂੰ ਕਾਬੂ ਕਰ ਲਿਆ ਗਿਆ ਇੱਕੋ ਤਰ੍ਹਾਂ ਦੇ ਨੰਬਰ ਲੱਗੇ ਪੀਪੀ02 ਡੀਐਫ 2751 ਇਹ ਤਰਨਤਨ ਦੇ ਰਹਿਣ ਵਾਲੇ ਵਿਅਕਤੀ ਆ ਔਰ ਦੋਨੋਂ ਵਿਅਕਤੀਆਂ ਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੌਕੇ ਤੇ ਲੋਡਡ ਜਿਹੜੇ ਹੈਗੇ ਆ ਆ ਮਟੀਰੀਅਲ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਇੱਥੇ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜੀ ਗੈਰਕਾਨੂੰਨੀ ਮਾਈਨਿੰਗ ਆ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਰਨ ਵਾਲੇ ਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਜਾਰੀ ਰੱਖਾਂਗੇ